ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ। ਅੱਜ ਆਪਾਂ pure ਕੋਟਨ ਦੇ ਸੂਟ ਲੈ ਕੇ ਆਏ ਹਾਂ, ਉਹ ਵੀ ਬਹੁਤ ਘੱਟ ਪ੍ਰਾਈਸ ਦੇ ਵਿੱਚ। ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਸੋ ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ। ਇਹ ਸੂਟ ਆਪਾਂ ਜਿਹੜਾ ਲੈ ਕੇ ਆਏ, ਵਿਦ ਦੁਪੱਟਾ ਲੈ ਕੇ ਆਏ ਹਾਂ ਜੀ। ਇਹਦੇ ਵਿੱਚ ਜਿਹੜਾ ਆਪਾਂ ਫਸਟ ਸੂਟ ਲੈ ਕੇ ਆਏ ਹਾਂ ਵੀਰੇ, ਇਹ ਵਾਲਾ ਸੂਟ ਆ, ਬਹੁਤ ਹੀ ਪਿਆਰਾ ਕਲਰ ਆ, ਤੁਸੀਂ ਦੇਖ ਸਕਦੇ ਹੋ। ਇਹਦੇ ਨੈਕ ਦੇ ਉੱਪਰ ਕੰਮ ਹੋਇਆ ਹੋਇਆ, ਨੈਕ ਦਾ ਕੰਮ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਕੰਮ ਹੋਇਆ, ਆਰਟੀਫਿਸ਼ੀਅਲ ਮਿਰਰ ਲਗਾ ਕੇ ਕੰਮ ਕੀਤਾ ਹੋਇਆ। ਇਹ ਵਾਲਾ ਇਹਦਾ ਦੁਪੱਟਾ ਆ ਗਿਆ, ਬਹੁਤ ਹੀ ਸੋਹਣਾ ਦੁਪੱਟਾ ਹੈਗਾ ਇਹਦਾ, ਡਿਜ਼ਾਈਨਿੰਗ ਵੀ ਬਹੁਤ ਪਿਆਰੀ ਆ। ਇਹ ਇਹਦੇ ਨਾਲ ਬਾਟਮ ਆ ਗਈ ਸੀ, ਬਾਟਮ ਵੀ ਬਹੁਤ ਸੋਹਣੀ ਪ੍ਰਿੰਟਡ ਵਾਈਟ ਕਲਰ ਦੀ ਬਾਟਮ ਲਗਵਾਈ ਹੋਈ ਆ। ਇਹ ਜਿਹੜਾ ਫੁੱਲ ਸੂਟ ਬਣ ਕੇ ਰੈਡੀ ਆ। ਪ੍ਰਾਈਸ ਵੀ ਬਹੁਤ ਘੱਟ ਦੇ ਵਿੱਚ ਇਹ ਵਾਲੇ ਸੂਟ ਆ ਜਿਹੜੇ ਆਪਾਂ ਨੇ ਸੇਲ ਕਰ ਰਹੇ ਹਾਂਗੇ, 499 ਦੇ ਵਿੱਚ ਓਨਲੀ। ਇਹਦੇ ਵਿੱਚ ਫਸਟ ਸੂਟ ਇਹ ਆ ਗਿਆ। ਸੈਕਿੰਡ ਸੂਟ ਜਿਹੜਾ ਆ ਗਿਆ, ਇਹ ਵਾਲਾ ਆ ਗਿਆ, ਬਹੁਤ ਪਿਆਰਾ ਕਲਰ ਆ, ਪਰਪਲ ਕਲਰ ਦਾ ਸੂਟ ਆ। ਇਹਦੇ ਮਸ਼ੀਨ ਤੇ ਹੈਂਡ ਦੀ ਕਢਾਈ ਹੋਈ ਹੋਈ ਆ। ਇਹ ਵਾਲੀਆਂ ਗੱਠਾਂ ਸਾਰੀਆਂ ਹੈਂਡ ਦੇ ਨਾਲ ਬਣਾਈਆਂ ਹੋਈਆਂ ਨੇ। ਇਹਦੇ ਨਾਲ ਇਹ ਵਾਲੀ ਬਾਟਮ ਲਗਵਾਈ ਹੋਈ ਹੈ ਜੀ, ਇਹ ਵਾਲਾ ਦੁਪੱਟਾ ਲਗਵਾਇਆ ਹੈ। ਸੈਕਿੰਡ ਸੂਟ ਜਿਹੜਾ ਆਪਣੇ ਕੋਲੇ ਇਹ ਵਾਲਾ ਆ ਗਿਆ, ਸੇਮ ਪ੍ਰਾਈਸ ਹੈ ਇਹਦਾ ਵੀ। ਥਰਡ ਸੂਟ ਬਹੁਤ ਹੀ ਪਿਆਰਾ ਕਲਰ ਆ, ਬਹੁਤ ਹੀ ਸੋਹਣਾ ਯੂਨੀਕ ਜਿਹਾ ਪ੍ਰਿੰਟ ਹੈਗਾ, ਤੁਸੀਂ ਦੇਖ ਸਕਦੇ ਹੋ। ਇਹਦੇ ਉੱਪਰ ਵੀ ਗੱਠ ਕਢਾਈ ਹੋਈ ਹੋਈ ਹੈ ਜੀ। ਮੈਂ ਤੁਹਾਨੂੰ ਇੱਕ ਵਾਰ ਕਲੋਜ਼ ਤੋਂ ਦਿਖਾ ਦਿੰਦੀ ਹਾਂ। ਬਹੁਤ ਹੀ ਸੋਹਣਾ pure ਕੋਟਨ ਆ ਵੀਰੇ, ਲਾਈਨਿੰਗ ਦੀ ਕੋਈ ਲੋੜ ਨਹੀਂ, ਬਿਲਕੁਲ ਵੀ ਇਹਦੇ ਵਿੱਚ ਮਿਕਸ ਨਹੀਂ ਹੈਗਾ। ਮੈਂ ਤੁਹਾਨੂੰ ਇੱਕ ਵਾਰ ਉੱਪਰ ਤੋਂ ਚੱਕ ਕੇ ਵੀ ਦਿਖਾ ਦਿੰਦੀ, ਤੁਸੀਂ ਦੇਖ ਸਕਦੇ ਹੋ, ਜਮਾ pure ਕੋਟਨ ਹੈਗੀ। ਇਹਦੇ ਨਾਲ ਪਲੇਨ ਬਾਟਮ ਲੱਗੀ ਹੋਈ ਹੈ ਤੇ ਪ੍ਰਿੰਟਡ ਇਹ ਵਾਲਾ ਦੁਪੱਟਾ ਆ ਗਿਆ। ਇਹ ਵੀ ਸੇਮ ਪ੍ਰਾਈਸ ਦੇ ਵਿੱਚ ਆਪਣੇ ਕੋਲੇ ਸੂਟ ਹੈਗਾ। ਇੱਕ ਇਹਦੇ ਵਿੱਚ ਇਹ ਵਾਲਾ ਆ ਗਿਆ, ਇਹ ਵੀ ਬਹੁਤ ਪਿਆਰਾ ਕੰਬੀਨੇਸ਼ਨ ਆ। ਲਾਈਟ ਕਲਰ ਦਾ ਜਿਹੜਾ ਸੂਟ ਆ, ਸੂਟ ਦੇ ਨੈਕ ਦੇ ਉੱਪਰ ਜਿਹੜਾ ਵਰਕ ਹੋਇਆ, ਮਸ਼ੀਨ ਦਾ ਕੰਮ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਇੰਨੇ ਪ੍ਰਾਈਸ ਦੇ ਵਿੱਚ ਤਾਂ ਵੀਰੇ ਇਕੱਲਾ ਵਰਕ ਹੀ ਹੁੰਦਾ ਗਾ। ਆਪਾਂ ਤੁਹਾਨੂੰ ਸੂਟ ਦੇ ਰਹੇ ਹਾਂ ਸਮੇਤ ਦੁਪੱਟਾ, ਉਹ ਵੀ ਵਿਦ ਦੁਪੱਟੇ ਦੇ ਨਾਲ ਦੇ ਰਹੇ ਹਾਂ। ਇਹ ਇਹਦੇ ਨਾਲ ਦੁਪੱਟਾ ਆ ਗਿਆ, ਬਹੁਤ ਹੀ ਪਿਆਰਾ ਦੁਪੱਟਾ ਹੈਗਾ, ਕਿਉਂਕਿ ਆਹ ਕਲਰ ਇਹਦੇ ਵਿੱਚ ਯੂਜ਼ ਕੀਤਾ ਹੋਇਆ, ਤਾਂ ਕਰਕੇ ਦੁਪੱਟੇ ਤੇ ਬਹੁਤ ਹੀ ਸੋਹਣੀ ਪ੍ਰਿੰਟਡ ਜਿਹਦੇ ਨਾਲ ਬਾਟਮ ਹੈਗੀ। ਇਹ ਵਾਲੇ ਸਾਰੇ ਸੂਟ ਆ ਜਿਹੜੇ ਆਪਣੇ ਕੋਲੇ ਰੈਡੀ ਟੂ ਡਿਸਪੈਚ ਆ। ਅਗਰ ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਮੇਰੇ ਨੰਬਰ ਤੇ ਮੈਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਮੇਰਾ ਕੰਟੈਕਟ ਨੰਬਰ 9855462231 ਵਾਲੇ ਨੰਬਰ 'ਤੇ ਤੁਸੀਂ WhatsApp message ਵੀ ਕਰ ਸਕਦੇ ਹੋ। ਇੱਕ ਵੀਰੇ ਆਪਾਂ ਨੂੰ ਕੰਮ ਵਾਲੀ ਕੁੜੀ ਦੀ ਲੋੜ ਹੈਗੀ, ਜੋ ਆਪਣੇ ਮਸ਼ੀਨਾਂ ਨੂੰ ਚਲਾ ਸਕੇ। ਅਗਰ ਮਸ਼ੀਨ ਨਹੀਂ ਵੀ ਚਲਾਉਣੀ ਆਉਂਦੀ ਤਾਂ ਅਸੀਂ ਸਿਖਾ ਦਾਂਗੇ ਜੀ। ਸੋ ਉਹ ਵੀ ਮੇਰੇ ਨਾਲ ਜ਼ਰੂਰ ਕੰਟੈਕਟ ਕਰਿਓ। ਅਗਰ ਬਰਨਾਲਾ, ਲੋਕਲ ਬਰਨਾਲਾ ਦੇ ਤਾਂ ਬੈਸਟ ਹੈ, ਅਗਰ ਬਰਨਾਲਾ ਦਾ ਕੋਈ ਨਾਲ ਦੇ ਪਿੰਡ ਤੋਂ ਆ ਤਾਂ ਵੀ ਮੇਰੇ ਨਾਲ ਜ਼ਰੂਰ ਕੰਟੈਕਟ ਕਰਿਓ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਆਪਣੇ YouTube channel ਨੂੰ ਸਬਸਕ੍ਰਾਈਬ ਵੀ ਕਰਨਾ, ਤਾਂ ਜੋ ਆਪਾਂ ਨਿਊ ਵੀਡੀਓ ਅਪਲੋਡ ਕਰਦੇ ਹਾਂ ਉਹ ਤੁਹਾਡੇ ਤੱਕ ਪਹੁੰਚ ਸਕੇ। Thank you ਜੀ।